ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਪਾਲਕ ਕੱਟੀਆਂ ਦਿਖਾਵਾਂਗੇ, ਇੱਕ ਨੀਲੀ ਰਾਵੀ, ਇੱਕ ਮੋਹਰਾ ਦੀ ਤੇ ਇੱਕ ਮੀਣੀ ਕੱਟੀ, ਤਿੰਨੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਜੀ ਮੇਰਾ ਕਾਲੀ ਸਿੰਘ, ਪਿੰਡ ਜੋਗਾ ਜੀ।
ਆਪਣਾ ਮਾਨਸਾ ਜ਼ਿਲ੍ਹੇ ਪਿੰਡ ਪੈ ਗਿਆ, ਮਾਨਸਾ ਤੋਂ ਬਰਨਾਲਾ ਰੋਡ ਤੇ ਆ ਗਿਆ ਹਨਾ।
ਹਾਂ, ਮਾਨਸਾ ਜੀ। ਹਾਂ ਜੀ, ਹਾਂ ਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ
ਨੜਿਨਵੇਂ ਇੱਕ ਤਰਵੰਜਾ ਜੀ, ਪਚਵੰਜਾ ਨੌ ਸੌ ਚੁਰੰਜਾ ਜੀ।
ਨੜਿਨਵੇਂ ਇੱਕ ਤਰਵੰਜਾ
ਪਚਵੰਜਾ ਨੌ ਸੌ ਚੁਰੰਜਾ।
ਪਚਵੰਜਾ ਨੌ ਸੌ ਚੁਰੰਜਾ।
ਹਾਂ ਜੀ,
ਇਹਦੇ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖੀ ਜਾਂਦੇ ਨੀਲੀ ਰਾਵੀ ਦੀ, ਕਿੰਨੀ ਕੁ ਉਮਰ ਹੈ ਇਹਦੀ?
ਹਾਂ ਜੀ, ਹਾਂ ਜੀ। ਇਹ ਤੇਰਾਂ ਮਹੀਨੇ ਦੀ ਉਮਰ ਹੈ ਜੀ ਇਹਦੀ।
ਤੇਰਾਂ ਮਹੀਨਿਆਂ ਦੀ, ਚੰਗੀ ਵਧੀਆ ਮਹਿ ਦੀ ਹੈ।
ਹਾਂ ਜੀ, ਜਮਾ ਜੀ।
ਰਿਕਾਰਡ ਵਗੈਰਾ ਪਤਾ ਕੁਛ ਪਤਾ?
ਰਿਕਾਰਡ ਵਗੈਰਾ ਇਹਦੀ ਮਾਸ ਲਈ ਸੋਲਾਂ ਲੀਟਰ ਦੁੱਧ ਕੱਢਿਆ ਜੀ।
ਠੀਕ ਹੈ, ਪੰਦਰਾਂ ਸੌ ਪੰਦਰਾਂ ਕਿਲੋ ਦੁੱਧ ਵਾਲੀ ਮਹਿ ਦੀ ਕੱਟੀ ਹੈਗੀ ਹੈ।
ਹਾਂ ਜੀ, ਹਾਂ ਜੀ, ਹਾਂ ਜੀ, ਹੈਗੀ।
ਠੀਕ ਹੈ, ਉਮਰ ਤੇਰਾਂ ਕੁ ਮਹੀਨੇ ਆ।
ਹਾਂ ਜੀ।
ਭਾਵ ਯਾਰ ਇਹਦਾ ਆਪਾਂ ਕੀ ਰੱਖਿਆ?
ਭਾਅ ਜੀ ਫੋਨ ਤੇ ਕਰ ਲਾਂਗੇ।
ਤੋਰੀ ਬਾਹਰ ਨੂੰ। ਉੱਪਰੋਂ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਿੰਗ ਮੋੜਦੀ ਹੁੰਦੀ ਆ, ਅੱਖਾਂ ਮਣਕਣੀਆਂ, ਪਿਓਰ ਨੀਲੀ ਰਾਵੀ ਦੀ ਕੱਟੀ। ਤੇ ਥਣ ਵਗੈਰਾ ਦੇਖੀਏ ਥੱਲੇ, ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ ਥਣਾਂ ਤੇ ਹਨਾ। ਤੇਰਾਂ ਕੁ ਮਹੀਨੇ ਕੱਟੀ ਦੀ ਉਮਰ ਆ ਤੇ ਸਿੰਗ ਮੂੰਹ ਮੱਥਾ ਵੀ ਸੋਹਣਾ ਮੁੜਿਆ ਹੋਊਗੀ।
ਹਾਂ ਜੀ, ਹਾਂ ਜੀ।
ਤੇ ਬਾਕੀ ਮੱਥੇ ਤੇ ਟੇਢਾ ਕੱਟ ਪੈਂਦਾ ਇਹਦੇ, ਤੇ ਚਾਰੇ ਪੈਰਾਂ ਦੇ ਨਿਸ਼ਾਨ ਆ ਤੇ ਸਾਫ ਸੁਥਰੀ ਪਿੱਠ ਪੁੱਠ ਦੀ ਬਣਤਰ ਦੇਖ ਸਕਦੇ ਹੋ, ਪੂਰੀ ਰਾਜੀ ਸਮੀ ਪਲੀ ਹੋਈ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ ਇਹਦਾ। ਆਪਾਂ ਦੋ ਨੰਬਰ ਤੇ ਜਿਹੜੀ ਮੋਹਰਾਂ ਦੀ ਕੱਟੀ ਦੇਖੀ ਜਾਂਦੇ ਆ, ਇਹਦੀ ਉਮਰ ਅੰਦਾਜ਼ਾ ਹੈ ਕਿੰਨੀ ਕੁ ਹੋਊਗੀ?
ਇਹਦੀ ਡੇਢ ਸਾਲ ਦੀ ਉਮਰ ਹੈ ਜੀ ਇਹਦੀ।
ਠੀਕ ਹੈ, ਡੇਢ ਸਾਲ ਦੀ ਉਮਰ ਹੈ ਇਹਦੀ।
ਹਾਂ ਜੀ।
ਕੋਈ ਰਿਕਾਰਡ ਵਗੈਰਾ ਪਤਾ ਕੁਛ ਇਹਦਾ ਆਪਾਂ?
ਰਿਕਾਰਡ ਵਗੈਰਾ ਇਹਦੀ ਮਾਸ ਲਈ ਵੀਹ ਬਾਈ ਲੀਟਰ ਦੁੱਧ ਕੱਢਿਆ ਜੀ।
ਠੀਕ ਹੈ, ਵੀਹ ਕਿਲੋ ਵਾਲੀ ਮੈਂ ਇਹਦੀ ਕੱਟੀ ਹੈਗੀ।
ਹਾਂ ਜੀ।
ਥਣ ਚਾਰ ਹੀ ਹੈ, ਕੋਈ ਫੋਟ ਸੰਗ ਨੇ।
ਚਾਰ ਹੀ। ਹਾਂ ਜੀ, ਤੋੜ ਕੇ ਦਿਖਾਉਣਾ ਜੀ।
ਠੀਕ ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ ਸਾਰੀਆਂ ਦੇ?
ਰੈਡੀ ਫੋਨ ਤੇ ਕਰਾਂਗੇ। ਹਾਂ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡੀ ਝੋਟੀ ਆ ਤੇ ਦੰਦੋਂ ਬਿਲਕੁਲ ਖੀਰੀ ਆ, ਰਾਜੀ ਸਮੀ ਬੜੀ ਵੀ ਪਿੱਠ ਪੁੱਠ ਦੀ ਬਣਤਰ, ਡੇਢ ਸਾਲ ਤੋਂ ਉਮਰ, ਵੀਹ ਇੱਕੀ ਮਹੀਨੇ ਆਸ-ਪਾਸ ਜਿਹਦੀ ਉਮਰ ਆ ਕੱਟੀ ਦੀ। ਤੇ ਥਣ ਦੇਖ ਸਕਦੇ ਹੋ, ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ। ਦੇਖੋ ਥਣ ਬਿਲਕੁਲ ਚਾਰ ਆ ਤੇ ਕੀਮਤ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼ ਹੋਊਗੀ। ਲਗਭਗ ਅੰਦਾਜ਼ਾ ਲਈਏ ਦੋ ਢਾਈ ਮਹੀਨੇ ਸਾਂਭ ਕੇ ਕੱਟੀ ਇਹ ਲੈਣ ਦੇ ਬਿਲਕੁਲ ਕਾਬਲ ਆ। ਮਾਂ ਦਾ ਰਿਕਾਰਡ ਬਾਈ ਦੇ ਅਨੁਸਾਰ ਵੀਹ ਕਿਲੋ ਦੱਸਿਆ ਗਿਆ, ਬਾਕੀ ਤੁਸੀਂ ਆਪਣੇ ਸਮਝ ਨਾਲ ਲੈਣਾ ਪਸ਼ੂ। ਤੇ ਬਾਕੀ ਸਿੰਗ ਮੂੰਹ ਮੱਥਾ ਸੋਹਣਾ, ਕੁੰਡੀ ਰਾਜੀ ਸਮੀ ਬਲੀ ਆ। ਸੋ ਦੇਖ ਸਕਦੇ ਹੋ ਚੌੜੇ ਮੱਥੇ ਦੀ ਆ, ਕੱਦ ਕਾਠ ਵੀ ਕੱਟੀ ਦਾ ਖੈਰ ਚੰਗਾ, ਸੋਹਣੀ ਸਮੀ ਪਲੀ ਕੱਟੀ ਆ। ਤਿੰਨ ਨੰਬਰ ਤੇ ਆਪਾਂ ਮੀਨੀ ਕੱਟੀ ਦੇਖੀ ਨੇ, ਇਹਦੀ ਉਮਰ ਕਿੰਨੀ ਕੁ ਅੰਦਾਜ਼ਾ ਆ?
ਇਹਦੀ ਉਮਰ ਹੀ ਸਾਲ ਦੀ ਹੈ ਜੀ ਸਰ ਇਹ।
ਠੀਕ ਹੈ, ਸਿੰਗ ਹਿਲਦੇ ਆ ਇਹਦੇ,
ਸਿੰਗ ਹਿਲਦੇ ਆ, ਸਿੰਗ ਹਿਲਦੇ ਜੀ।
ਦੇਖੋ ਸਿੰਗ ਦੋਨੇ ਹਿਲਦੇ ਆ ਕੱਟੀ ਦੇ ਹਨਾ।
ਹਾਂ ਜੀ, ਹਾਂ ਜੀ।
ਤੇ ਥਣ ਚਾਰ ਹੀ ਆ ਇਹਦੇ।
ਚਾਰ ਹੀ ਆ ਦੀ।
ਠੀਕ ਆ, ਥਣ ਦੇਖ ਸਕਦੇ ਹੋ ਚਾਰ ਹੀ ਆ, ਸੋਹਣੀ ਚੰਗੀ ਝੋਲੀ ਦੀ ਆ, ਵਧੀਆ ਹਨਾ, ਸ਼ਾਂਤ ਸੁਭਾਅ ਦੀ। ਤੇ ਇਹਦਾ ਰੇਟ ਵਗੈਰਾ ਕੀ ਰੱਖਿਆ?
ਫੋਨ ਤੇ ਕਰਾਂਗੇ ਜੀ।
ਠੀਕ ਹੈ, ਤੋਰੀ ਬਾਹਰ ਨੂੰ।
ਵੀਰੋ, ਤੀਜੇ ਨੰਬਰ ਤੇ ਆਪਾਂ ਕੱਟੀ ਦੇਖ ਰਹੇ, ਮੀਨੀ ਸਿੰਗ ਦੋਨੋਂ ਹਿਲਦੇ ਹੈਗੇ। ਸਾਲਕ ਦੇ ਉੱਪਰ ਹੀ ਦਸ ਵੀਹ ਦਿਨ ਕੱਟੀ ਦੀ ਉਮਰ, ਪਿੱਠ ਪੁੜੇ ਦੀ ਬਣਦਾ ਤੇ ਪੂਛ ਜਮਾਂ ਜੈਡ ਬਲੈਕ ਆ ਗਈ। ਰਾਜੀ ਸੰਮੀ ਬੜੀ ਵੀ, ਹਵਾਨਾ ਸੋਹਣਾ, ਪਿੱਛੇ ਨੂੰ ਝੁਕਾ ਹੈਗਾ ਤੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ। ਸੋਹਣਾ ਸਿੰਗ ਤੇ ਮੀਨੇ ਸਿੰਗ ਆ, ਦੋਨੇ ਹਿਲਦੇ ਆ, ਪਤਲੀ ਚਮੜੀ ਦੇ ਵਿੱਚ ਸੋਹਣੀ ਆਉਣ ਵਾਲੇ ਟਾਈਮ ਵਿੱਚ ਝੋਟੀ ਬਣਨ ਵਾਲੀ ਹੈ। ਸੋ ਪਿੱਠ ਪੁੜੇ ਦੀ ਬਣਤਰ ਦੇਖੋ, ਗੋਲ ਪਿੱਠ ਦੀ। ਤੇ ਬਾਕੀ ਥਣਾਂ ਦੀ ਗੱਲ ਕਰੀਏ, ਥਣਾਂ ਦੇ ਵਿੱਚ ਝੋਲੀ ਦੇ ਵਿੱਚ ਪਲਾਈ ਦੇਖ ਸਕਦੇ ਹੋ। ਸੋਹਣੀ ਕਿਸੇ ਚੰਗੀ ਦੁੱਧ ਵਾਲੀ ਮਹਿੰ ਦੀ ਕੱਟੀ ਹੈਗੀ। ਤੇ ਬਾਈ ਨੰਬਰ ਬੋਲ ਦੀ ਆਪਣਾ।
ਨੰਬਰ ਜੀ ਆਪਣਾ ਨੜਿੰਨਵੇਂ ਇੱਕ ਸੌ ਤਰਵੰਜਾ ਪਚਵੰਜਾ ਨੌ ਸੌ ਚੁਰੰਜਾ।
ਸੋ ਪਿੰਡ ਆ ਗਿਆ ਜੋਗਾ ਰੱਲਾ, ਜਿਹਨੂੰ ਕਹਿੰਦੇ ਜੋਗਾ ਖਾਸ, ਮਾਨਸਾ ਜ਼ਿਲ੍ਹੇ ਦਾ ਪਿੰਡ ਪੈ ਗਿਆ। ਤਿੰਨ ਕੱਟੀਆਂ ਦਿਖਾਈ, ਜੇ ਕੋਈ ਵੀ ਕੱਟੀ ਤੁਹਾਡੇ ਪਸੰਦ ਹੋਵੇ ਆਪਦੀ ਨਿਰਖ ਪਰਖ ਨਾਲ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।